ਪੰਜਾਬ ਦੇ ਵਿੱਚ ਲਗਾਤਾਰ ਹਿੰਦੂਆਂ ਦੀਆਂ ਦੇ ਧਾਰਮਿਕ ਸਥਾਨਾਂ ਨਾਲ ਬੇਅਦਬੀ ਦੇ ਮਾਮਲੇ ਦਿਨ ਵਾ ਦਿਨ ਵਧਦੇ ਹੀ ਜਾ ਰਹੇ ਨੇ, ਜਿਸ ਦੇ ਚੱਲਦੇ ਹਿੰਦੂ ਸੰਗਠਨਾਂ ਅਤੇ ਹਿੰਦੂਆਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਇਸੇ ਕੜੀ ਦੇ ਚੱਲਦੇ ਬੀਤੀ ਰਾਤ 3:30 ਵਜੇ ਦੇ ਕਰੀਬ ਪੰਜਾਬ ਦੇ ਖੰਨਾ ਸ਼ਹਿਰ ਵਿਖੇ ਸ਼ਿਵ ਮੰਦਰ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਇਸ ਦੇ ਨਾਲ ਹੀ ਚੱਲਦੇ ਹੋਏ ਸ਼ਿਵਲਿੰਗ ਅਤੇ ਸ਼ਿਵ ਮੰਦਿਰ ਨੂੰ ਵੀ ਖੰਡਿਤ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਅੱਜ ਦੁਪਹਿਰ 2 ਵਜੇ ਦੇ ਕਰੀਬ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਪੰਜਾਬ ਯੂਥ ਦੇ ਚੇਅਰਮੈਨ ਵਿੱਕੀ ਠਾਕੁਰ ਵੱਲੋਂ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹੋਏ ਕਿਹਾ ਕਿ ਹਿੰਦੂਆਂ ਦਾ ਪਵਿੱਤਰ ਮਹੀਨਾ ਸਾਵਣ ਮਹੀਨਾ ਚੱਲ ਰਿਹਾ ਹੈ, ਜਿਸ ਦੇ ਚੱਲਦੇ ਲੋਕ ਭਗਵਾਨ ਭੋਲੇਨਾਥ ਦੀ ਆਰਾਧਨਾ ਕਰਦੇ ਹਨ ਅਤੇ ਇਸ ਦੇ ਨਾਲ ਹੀ ਕੁਝ ਸ਼ਰਾਰਤੀ ਅਨਸਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਫਿਰਾਕ ਵਿੱਚ ਹਿੰਦੂਆਂ ਦੇ ਪਵਿੱਤਰ ਮੰਦਰਾਂ ਨੂੰ ਨੁਕਸਾਨ ਪਹੁੰਚਾ ਰਹੇ ਹਨ, ਜਿਸ ਦੇ ਚੱਲਦੇ ਸਮੂਹ ਹਿੰਦੂ ਸੰਗਠਨਾਂ ਵਿੱਚ ਕਾਫੀ ਆਕਰੋਸ਼ ਵੇਖਣ ਨੂੰ ਮਿਲ ਰਿਹਾ ਹੈ ਅਤੇ ਉਹਨਾਂ ਵੱਲੋਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਜਾਂਦੀ ਹੈ ਕਿ ਅਜਿਹੇ ਮਾੜੇ ਅਨਸਰਾਂ ਨੂੰ ਤੁਰੰਤ ਕਾਬੂ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਅਜਿਹੀਆਂ ਘਟਨਾਵਾਂ ਪਠਾਨਕੋਟ ਵਿਖੇ ਵੀ ਵਾਪਰ ਸਕਦੀਆਂ ਹਨ। ਇਸ ਲਈ ਉਹਨਾਂ ਨੇ ਸਰਕਾਰ ਨੂੰ ਮੰਗ ਕੀਤੀ ਕਿ ਅਜਿਹੇ ਮਾੜੇ ਅਨਸਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਵਿੱਕੀ ਠਾਕੁਰ, ਪੰਜਾਬ ਚੇਅਰਮੈਨ ਯੂਥ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ। ਸਾਥੀਓ, ਹੁਣ ਤੱਕ ਤੇ ਸਾਰੇ ਮੇਰੇ ਭਰਾਵਾਂ ਨੂੰ ਖਬਰ ਮਿਲ ਚੁੱਕੀ ਹੋਏਗੀ ਕਿ ਅੱਜ ਖੰਨਾ 'ਚ ਅੱਜ ਦੇ ਇੰਨੇ ਮੁਬਾਰਕ ਦਿਨ, ਜਿਸ ਦਿਨ ਕਿ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਅੱਜ ਸਾਰਾ ਦੇਸ਼ ਸੁਤੰਤਰਤਾ ਸੰਗਰਾਮ ਤੋਂ ਬਾਅਦ ਮਿਲੀ ਜਿੱਤ ਦਾ ਜਸ਼ਨ ਮਨਾ ਰਿਹਾ ਸੀ ਔਰ ਉਸੇ ਦਿਨ ਸਾਡੇ ਸਭ ਦੇ ਆਰਾਧੇ ਸਤਿ ਸਨਾਤਨੀ ਬੰਦਿਆਂ ਦੇ ਹਿੰਦੁਸਤਾਨ ਦੇ ਦੇਸ਼ ਦੇ ਵਿੱਚ ਉਹਨਾਂ ਦੇ ਹੀ ਸ਼ਿਵਲਿੰਗ ਨੂੰ ਤੋੜ ਮਰੋੜ ਦਿੱਤਾ ਗਿਆ। ਉਹਦੇ ਨਾਲ ਨਾਲ ਬਾਕੀ ਦੇਵਤੇ ਵੀ ਮੰਦਰ 'ਚ ਜਿੱਦਾਂ ਚੋਰੀ ਦੀ ਘਟਨਾ ਨੂੰ ਉਹਨੂੰ ਰੂਪ ਬਣਾਇਆ ਗਿਆ, ਜਦ ਕਿ ਉਹ ਸਾਫ਼-ਸਾਫ਼ ਦਿਖ ਰਿਹਾ ਕਿ ਉਹ ਬੇਅਦਬੀ ਕੀਤੀ ਗਈ ਹੈ। ਇੱਥੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਇਹ ਸਭ ਕੁਝ ਪੰਜਾਬ 'ਚ ਹੀ ਕਿਉਂ ਹੋ ਰਿਹਾ ਬੇਅਦਬੀ ਦੀ ਘਟਨਾ? ਕਿਸੇ ਹੋਰ ਸਟੇਟ 'ਚ ਐਸਾ ਕੁਝ ਦੇਖਣ ਨੂੰ ਨਹੀਂ ਮਿਲ ਰਿਹਾ। ਇਹ ਇੱਕ ਪ੍ਰੀ ਪਲੈਨਿੰਗ ਪਲਾਨ ਹੈ। 5-7 ਮਹੀਨੇ ਬਾਅਦ ਵਿਦੇਸ਼ੀ ਤਾਕਤਾਂ ਕਹਿ ਲਓ, ਸਾਡੀਆਂ ਹੀ ਕਾਲੀਆਂ ਭੇਡਾਂ ਕਹਿ ਲਓ ਵਿੱਚ, ਜਿਹੜੀਆਂ ਕਿ ਦੇਸ਼ ਨੂੰ ਲੜਾ ਦੇਣਾ ਚਾਹੁੰਦੀਆਂ, ਮਰਵਾ ਦੇਣਾ ਚਾਹੁੰਦੀਆਂ, ਸਰਕਾਰਾਂ ਦੇ ਹੱਥ ਪੈਰ ਫੁਲਾ ਦੇਣਾ ਚਾਹੁੰਦੀਆਂ ਔਰ ਉਹ ਕਿਸੇ ਨਾ ਕਿਸੇ ਰੂਪ 'ਚ ਹਿੰਦੂ ਨੂੰ ਦਬਾ ਰਹੀਆਂ।
ਸਾਰੇ ਹਿੰਦੂ ਸੰਗਠਨ ਅੱਜ ਆਪਸ 'ਚ ਚਲੋ ਵਿਚਾਰ ਵਿਮਰਸ਼ ਹੋ ਰਿਹਾ, ਖੰਨਾ ਬੰਦ ਦੀ ਕਾਲ ਵੀ ਦਿੱਤੀ ਜਾਏਗੀ ਔਰ ਇੱਕ ਐਸਾ ਸਬਕ ਸਿਖਾਇਆ ਜਾਏਗਾ ਸਭ ਸਮਸਤ ਸਨਾਤਨੀਆਂ ਵੱਲੋਂ ਕਿ ਦੁਬਾਰਾ ਕੋਈ ਇਹੋ ਜਿਹਾ ਕੰਮ ਕਰਨ ਤੋਂ ਪਹਿਲੇ 10 ਵਾਰੀ ਸੋਚੇ। ਇੱਕ ਗੱਲ ਮੈਂ ਹੋਰ ਕਹਿ ਦੇਣਾ ਚਾਹੁੰਦਾ ਕਿ ਸਾਡੇ ਦੇਵਤੇ ਜਿਹੜੇ ਹਿੰਦੂ ਧਰਮ ਦੇ ਆ, ਉਹ ਇੰਨੇ ਸਸ਼ਕਤ ਜ਼ਰੂਰ ਹੈ ਭੋਲੇ ਬਾਬਾ ਜੀ ਕਿ ਜਿਸ ਬੰਦੇ ਨੇ ਇਹ ਕੰਮ ਕੀਤਾ, ਉਹਦੀਆਂ ਅਗਲੀਆਂ ਪਿਛਲੀਆਂ ਨਸਲਾਂ ਬਰਬਾਦ ਹੋ ਜਾਣੀਆਂ। ਉਹਨੇ ਆਪਣੇ ਗਏ ਹੋਏ ਬਜ਼ੁਰਗਾਂ ਦਾ ਅਤੇ ਆਉਣ ਵਾਲੀ ਪੀੜ੍ਹੀਆਂ ਦਾ ਵੀ ਨਾਲ ਹੀ ਆਪਣੇ ਇਸ ਗਲਤ ਕੰਮ ਦੇ ਨਾਲ ਬੇੜਾ ਗਰਕ ਕਰਤਾ। ਇਹਦੇ ਨਾਲ ਮੈਂ ਕਹਿਣਾ ਚਾਹਾਂਗਾ ਕਿ ਹਿੰਦੂ ਸਿਰਫ ਇੱਕ ਦਬਾਨ ਦੀ ਚੀਜ਼ ਬਣ ਕੇ ਰਹਿ ਗਿਆ। ਬੰਗਲਾਦੇਸ਼ 'ਚ ਰਹਿੰਦੇ ਹਿੰਦੂ ਨੂੰ ਮਾਰਿਆ ਜਾ ਰਿਹਾ, ਸਾਡੇ ਭਾਰਤ ਦੇਸ਼ 'ਚ ਰਹਿੰਦੇ ਹਿੰਦੂ ਨੂੰ ਮਾਰਿਆ ਜਾ ਰਿਹਾ, ਕਦੀ ਅਸਾਮ 'ਚ ਮਾਰਤਾ, ਕਦੀ ਕਿਤੇ ਮਾਰਤਾ। ਇਹ ਨਾ ਭੁੱਲੋ ਕਿ ਦੇਸ਼ 'ਚ ਸਭ ਤੋਂ ਵੱਡੀ ਜੇ ਕੋਈ ਆਬਾਦੀ ਹੈ ਤਾਂ ਉਹ ਹਿੰਦੂ ਸਨਾਤਨੀ ਹੈ। ਪੰਜਾਬ 'ਚ ਵੀ ਸਾਡੀ ਕੋਈ ਇੰਨੀ ਘੱਟ ਗਿਣਤੀ ਨਹੀਂ ਹੈ, 45-46% ਦੇ ਲਗਭਗ ਹਿੰਦੂ ਹੈ। ਮੈਂ ਪੰਜਾਬ ਦੇ ਸੀਐਮ ਸਾਹਿਬ ਨੂੰ ਇਹ ਕਹਿਣਾ ਚਾਹਾਂਗਾ ਕਿ ਤੁਸੀਂ ਰੰਗਲਾ ਪੰਜਾਬ ਬਣਾਉਣ ਚੱਲੇ ਸੀ। ਰੰਗਲਾ ਪੰਜਾਬ ਤੇ ਤਾਂ ਹੀ ਬਣਨਾ ਹੈ ਕਿ ਜਿਸ ਤਰ੍ਹਾਂ ਇੱਕ ਗਮਲੇ ਦੇ ਵਿੱਚ ਫੁੱਲ ਹੁੰਦੇ ਹੈ, ਪੱਤੇ ਹੁੰਦੇ ਹੈ, ਪੱਤੀਆਂ ਹੁੰਦੀਆਂ, ਇਸ ਤਰ੍ਹਾਂ ਸਾਰੇ ਧਰਮ ਰਲ ਕੇ ਰਹਿਣ। ਕੋਈ ਇੰਨਾ ਵਿਤਕਰਾ ਨਾ ਪੈ ਜੇ ਕਿ ਕੋਈ ਇੱਕ ਦੂਜੇ ਦੇ ਖੁਸ਼ੀ ਗਮ ਦੇ ਪ੍ਰੋਗਰਾਮਾਂ 'ਚ ਜਾਂ ਤਿਉਹਾਰਾਂ 'ਚ ਖਲੋਣ ਤੋਂ ਵੀ ਗੁਰੇਜ਼ ਕਰੇ। ਅੱਜ ਦੇ ਜਿਹੜੇ ਹਾਲਾਤ ਪੰਜਾਬ ਦੇ ਹੈਗੇ ਆ, ਉਹ ਅਖਬਾਰ ਚੁੱਕਦੇ ਹੀ ਪਤਾ ਲੱਗ ਜਾਂਦੇ ਆ ਕਿ ਲੁੱਟਾਂ ਖੋਹਾਂ, ਨਸ਼ਾ, ਇਸ ਤੋਂ ਇਲਾਵਾ ਕੁਛ ਨਹੀਂ ਹੈ। ਹਰ ਇੱਕ ਆਮ ਇਨਸਾਨ ਆਪਣੀ ਜਾਨ ਮਾਲ ਦੀ ਹਿਫਾਜ਼ਤ ਤੋਂ ਡਰਿਆ ਹੋਇਆ ਹੈ। ਅਗਰ ਇਸ ਚੀਜ਼ 'ਤੇ ਮੈਂ ਬੋਲਣਾ ਸ਼ੁਰੂ ਕਰਾਂਗਾ ਤਾਂ ਸ਼ਾਇਦ ਬਹੁਤ ਜ਼ਿਆਦਾ ਲੰਬਾ ਸਮਾਂ ਹੋ ਜਾਏਗਾ। ਮੈਂ ਮਾਨਯੋਗ ਸੀਐਮ ਸਾਹਿਬ ਨੂੰ ਇਹ ਕਹਿਣਾ ਚਾਹਾਂਗਾ ਕਿ ਉਹ ਡੀਜੀਪੀ ਸਾਹਿਬ ਨੂੰ ਸਖਤ ਨਿਰਦੇਸ਼ ਦੇਣ ਕਿ ਜਿਨ੍ਹਾਂ ਦੀ ਜੁਰਿਸਡਿਕਸ਼ਨ 'ਚ ਇਹ ਮਾਮਲਾ ਹੋਇਆ, ਉੱਥੇ ਦੇ ਅਫਸਰਾਂ ਨੂੰ ਸ਼ਾਰਟ ਟਾਈਮ 'ਚ ਇਸ ਕੇਸ ਨੂੰ ਟਰੇਸ ਕਰਨ ਦਾ ਆਰਡਰ ਕੱਢੇ ਜਾਣ, ਤਾਂ ਕਿ ਹਿੰਦੂਆਂ ਦੀ ਭਾਵਨਾਵਾਂ ਜਿਹੜੀਆਂ ਇਸ ਟਾਈਮ ਭਟਕੀ ਦੀਆਂ, ਉਹ ਸ਼ਾਂਤ ਹੋ ਸਕਣ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।